ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RAJAN BAINS। ਅੱਜ ਨਾ ਆਪਾਂ ਇੱਕ ਆਪਣਾ ਨਾਲੇ ਪਿੰਡ ਹੈ ਕੈਂਬ ਵਾਲਾ, ਚੰਡੀਗੜ੍ਹ 'ਚ ਪੈਂਦਾ ਜੀ। ਤੇ ਅਸੀਂ ਅੱਜ ਇੱਥੇ ਭਰਾ ਕੋਲ ਘੋੜਾ ਦੇਖਣ ਆਏ ਹਾਂ। ਕਮੈਤ ਰੰਗ ਦਾ ਘੋੜਾ, ਬਹੁਤ ਸੋਹਣਾ ਘੋੜਾ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਇਹ ਕਲਰ ਸਰਕਾਰੀ ਰੰਗਾਂ 'ਚ ਜਾਣਿਆ ਜਾਂਦਾ, ਕਮੈਤ ਰੰਗ। ਤੇ ਇਹ ਘੋੜੇ ਕਾਫੀ ਮੁਲਾਜ਼ਮਾਂ ਨੇ ਵੀ ਰੱਖੇ ਹੋਏ ਨੇ ਅਤੇ ਅਫਸਰਾਂ ਨੇ ਵੀ ਰੱਖੇ ਹੋਏ। ਤੇ ਇਹਨਾਂ ਵਰਗੇ ਘੋੜੇ ਵਰਗੇ ਕਈ ਘੋੜੇ ਜਿਹੜੇ ਚੈਂਪੀਅਨ ਵੀ ਹੈਗੇ ਨੇ। ਤੇ ਜਿੱਥੇ ਤੱਕ ਮੇਰੀ ਸੋਚ ਹੈ, ਇਹ ਘੋੜਾ ਲਾਰੇ ਦਾ ਬੱਚਾ ਹੈ, ਸ਼ਾਇਦ ਲਾਰੇ ਘੋੜੇ ਦਾ ਬੱਚਾ ਹੈ। ਲਾਰਾ ਘੋੜਾ ਬਹੁਤ ਫੇਮਸ ਘੋੜਾ ਹੈ। ਤੇ ਆਓ ਲੈ ਚੱਲਦੇ ਤੁਹਾਨੂੰ ਘੋੜੇ ਵੱਲ। ਇਹ ਹੈ ਜੀ ਘੋੜਾ, ਬਹੁਤ ਸੋਹਣਾ ਘੋੜਾ ਹੈ ਜੀ। ਇਹਦੀ ਹਾਈਟ ਹੈਗੀ 60 ਤੇ ਘੋੜਾ ਬਹੁਤ ਜ਼ਿਆਦਾ ਸ਼ਰੀਫ ਹੈ। ਨਹੀਂ ਵਾਲਾ ਕਿ ਤੁਹਾਨੂੰ ਪਤਾ ਹੀ ਹੈ, ਘੋੜੇ ਕਈ ਹਰਾਮੀ ਹੁੰਦੇ ਆ ਤੇ ਕਈ ਘੋੜੇ ਆਪਣੇ ਹੱਥ ਵੀ ਨਹੀਂ ਲਾਣ ਦਿੰਦੇ। ਤੇ ਘੋੜਾ ਇੰਨਾ ਸਾਊ ਹੈ, ਇਹ ਘੋੜਾ ਇੰਨਾ ਜ਼ਿਆਦਾ ਸਾਊ ਹੈ ਘੋੜਾ ਇਹ। ਨਾ ਬੇਟਾ ਨਾ, ਨਾ ਦੇਖੋ, ਮੈਂ ਇਹਨੂੰ ਐ ਵੀ ਫੜ ਦਿੰਦਾ। ਨਹੀਂ, ਤੁਹਾਨੂੰ ਪਤਾ ਹੀ ਹੈ, ਸਟੈਲੀਅਨ ਘੋੜਾ ਕਦੀ ਵੀ ਹੱਥ ਨਹੀਂ ਲਾਣ ਦਿੰਦਾ। ਤੇ ਇਹਦੇ ਆਹ ਪੈਰਾਂ ਵਾਲੀ ਬਣਾਵਟ ਦੇਖੋ ਕਿੰਨੀ ਸੋਹਣੀ ਬਣਾਈ ਹੋਈ ਹੈ। ਮਾਲਕ ਨਾਲ ਆਪਾਂ ਗੱਲਬਾਤ ਕਰਦੇ ਹੋਏ ਤੁਹਾਨੂੰ ਦੱਸਦੇ ਆਂ ਇਹ ਘੋੜਾ ਕਿੱਥੋਂ ਆਇਆ ਤੇ ਕਦੋਂ ਲਿਆਏ ਤੇ ਕਿੰਨੇ ਸਾਲ ਦਾ ਲਿਆਏ। ਤੇ ਬਣੇ ਰਹੋ ਵੀਡੀਓ the and ਤੱਕ, ਤੁਹਾਨੂੰ ਦਿਖਾਉਂਦੇ ਆ ਘੋੜੇ ਦੀ ਥੋੜੀ ਜੀ ਇਨਫੋਰਮੇਸ਼ਨ ਜਿੰਨੀ ਹੈ ਤਾਂ ਮੈਂ ਤੁਹਾਨੂੰ ਦਿਖਾਉਂਦਾ। ਤੇ ਬਾਕੀ ਘੋੜੇ ਦਾ ਸਰੀਰ ਦੇਖੋ, ਘੋੜੇ ਦਾ ਪੁੱਠਾ ਦੇਖੋ ਤੇ ਘੋੜਾ ਬਹੁਤ ਜ਼ਿਆਦਾ ਸੋਹਣਾ ਹੈ ਘੋੜਾ। ਤੇ ਇਹਦੀ ਆਪਾਂ ਰਾਈਡਿੰਗ ਵੀ ਕਰਾਂਗੇ ਤੇ ਉਹ ਵੀ ਕਰਾਂਗੇ, ਇਹਦੇ ਦੇਖਾਂਗੇ ਵੀ ਘੋੜਾ ਕਿਵੇਂ ਦਾ ਹੈ, ਘੋੜਾ ਚਲਾਉਣ ਚ ਕਿਵੇਂ ਦਾ ਹੈ। ਬਣੇ ਰਹੋ ਵੀਡੀਓ 'ਚ, ਤੁਹਾਨੂੰ ਦਿਖਾਉਂਦਾ। ਮਾਲਕ ਆ ਗਿਆ ਜੀ। ਤੇ ਸੌਰੀ, ਮੈਂ ਤੁਹਾਨੂੰ ਦੱਸਣ ਲੱਗਾ ਲਾਰੇ ਦਾ ਬੱਚਾ ਹੈ, ਸੌਰੀ ਮੈਂ ਗਲਤ ਬੋਲ ਪਿਆ। ਤੇ ਇਹ ਵਿਜੇ ਰਾਜ ਦਾ ਬੱਚਾ ਹੈ ਜੀ, ਬਹੁਤ ਸੋਹਣਾ, ਵਿਜੇ ਰਾਜ ਦਾ ਬਹੁਤ ਨਾਮ ਹੈ, ਬਾਕਰਪੁਰ ਦਾ ਘੋੜਾ ਇਹ। ਤੇ ਬਾਈ ਦੱਸੂਗਾ ਇਹਦੀ ਇਨਫੋਰਮੇਸ਼ਨ। ਤੁਹਾਡਾ ਨਾਂ ਕੀ ਹੈ ਵੀਰੇ?
ਮੇਰਾ ਜੀ ਹੁਸ਼ਨਪ੍ਰੀਤ ਹੈ ਜੀ।
ਹੁਸਨਪ੍ਰੀਤ ਹੈ। ਤੇ ਪਿੰਡ ਤੁਹਾਡਾ ਕੈਂਬ ਵਾਲਾ ਵੀਰੇ, ਹੈ ਨਾ?
ਕੈਂਬ ਵਾਲਾ ਜੀ, ਹਾਂਜੀ।
ਹਾਂ, ਤੇ ਮੈਨੂੰ ਦੱਸੋ ਵੀਰੇ, ਇਹਦਾ ਪਿੱਛੋਂ ਕੀ ਬਲੱਡ ਲਾਈਨ ਕੀ ਹੈ, ਮਾਂ ਕਿਹੜੇ ਤੋਂ ਹੈ?
ਇਹਦੀ ਮਾਂ ਵੀ ਉਸੀ ਲਾਈਨ ਤੋਂ ਆ, ਮਾਰਵਾੜੀ ਲਾਈਨ ਤੋਂ ਸੀਗੀ।
ਮਾਲਵਾੜੀ ਲਾਈਨ ਤੋਂ।
ਹਾਂਜੀ।
ਤੇ ਮਾਂ ਕਿਹੜੀ ਸੀ, ਕਿਆ ਨਾਮ ਸੀਗਾ ਮਾਂ ਦਾ?
ਮਾਂ ਦਾ ਨਾਂ ਵਾਲੀ ਇਨਫੋਰਮੇਸ਼ਨ ਦੱਸੀ ਨਹੀਂ ਹੈ।
ਨਹੀਂ, ਬਲੱਡ ਲਾਈਨ ਕਿਹੜੀ ਸੀ ਮਾਂ ਦੀ?
ਬਲੱਡ ਲਾਈਨ
ਜਿਹੜੀ ਤੁਸੀਂ ਹੁਣੀ ਦੱਸਦੇ ਸੀਗੇ ਮੈਨੂੰ।
ਮਾਰਵਾੜੀ ਸੀ।
ਮਾਲਵਾੜੀ ਤਾਂ ਸੀਗੀ। ਤੇ ਵਿਜੇ ਰਾਜ ਦਾ ਇਹ ਬੱਚਾ ਹੈ ਜੀ, ਹੈਂ?
ਹਾਂਜੀ, ਹਾਂਜੀ।
ਤੇ ਇਹ ਤੁਸੀਂ ਕਿੱਥੋਂ ਲਿਆਏ ਸੀਗੇ ਘੋੜਾ ਜੀ?
ਇਹ ਅਸੀਂ ਜੀ ਉਰੇ ਰਾਜਪੁਰੇ ਤੋਂ ਲੈ ਕੇ ਆਏ ਸੀ।
ਰਾਜਪੁਰੇ ਤੇ ਲਿਆਏ ਤੇ। ਅੱਛਾ, ਉਹਨਾਂ ਨੇ ਇਹ ਵਿਜੇ ਰਾਜ ਤੋਂ ਇਹਦੀ ਮਾਂ ਲਗਵਾਈ ਸੀਗੀ। ਅੱਛਾ, ਅੱਛਾ। ਤੇ ਘੋੜੇ ਦੀ ਚਾਲ ਵਗੈਰਾ ਤੁਸੀਂ ਕਢਵਾਈ ਹੋਈ ਹੈ?
ਹਾਂਜੀ, ਹੰਡੋਲ ਚਾਲ ਦੂਜੀ ਚਾਲ ਲੱਗੀ ਹੋਈ ਹੈ।
ਅੱਛਾ, ਤੇ ਭੱਜਣ ਵਾਲੀ। ਤੇ ਰਵਾਲ ਚਾਲ ਨਹੀਂ ਚੱਲਦਾ ਜੀ, ਹੈ ਨਾ? ਇਹ ਰਵਾਲ ਚਾਲ ਨਹੀਂ ਚੱਲਦਾ ਜੀ, ਹੈ ਨਾ ਘੋੜਾ?
ਹਾਂਜੀ, ਹਾਂਜੀ। ਤੇ ਹਜੇ 2.5 ਸਾਲ ਦਾ ਜੀ।
ਅੱਛਾ, 2.5 ਸਾਲ ਦਾ ਬੱਚਾ ਇਹ।
ਹਾਂਜੀ।
ਨਾ ਨਾ, ਘੋੜਾ ਬਹੁਤ ਸੋਹਣਾ ਵੀਰੇ। ਤੇ ਘੋੜਾ ਦੇਖੋ, ਨਜ਼ਾਰੇ ਲੈਂਦੇ ਹੋਏ ਘੋੜਾ। ਆਪਾਂ ਇਹਦੇ ਸੈਡਲ ਲਾਵਾਂਗੇ, ਵੈਸਟਰਨ ਸੈਡਲ ਲਾਵਾਂਗੇ। ਤੇ ਤੁਸੀਂ ਬਾਈ ਸਵਾਰੀ ਕਰ ਲੈਂਦੇ ਹੋ ਇਹਦੀ ਬਾਈ?
ਹਾਂਜੀ, ਹਾਂਜੀ।
ਪੂਰਾ ਪ੍ਰੋਪਰ ਚਲਾ ਲੈਂਦੇ ਹੋ ਜੀ?
ਹਾਂਜੀ, ਪੂਰਾ।
ਤੁਸੀਂ ਰਾਈਡਿੰਗ ਸਿੱਖੀ ਹੋਈ ਹੈ ਕਿ ਇਹ ਤੋਂ ਹੀ ਸਿੱਖੀ ਹੈ ਜੀ?
ਇਹ ਤੋਂ ਹੀ ਸਿੱਖੀ ਹੈ ਜੀ।
ਅੱਛਾ, ਇਹ ਤੋਂ ਪਹਿਲਾਂ ਫਸਟ ਟਾਈਮ ਤੁਸੀਂ ਇਹਦੀ ਸਿੱਖੀ ਆ। ਚਲੋ ਠੀਕ ਹੈ ਜੀ, ਆਇਓ ਆਪਾਂ ਸੈਡਲ ਲਾਉਂਦੇ ਆ। ਇਹਨੂੰ ਨਾ ਵਿਟਾਮਿਨ ਐਚ ਦੇ ਕਰ, ਉਹ 24ਵਾਂ ਤੇ ਵੇਲਾ ਸ਼ਾਈਨਿੰਗ ਦੇਖੀ ਘੋੜੇ ਦੀ।
ਉਹ ਐਨਾ ਸਟੀਲ ਦੀ ਬੋਤਲ ਆਂਦੀ ਹੈ ਇੱਕ ਐਡੀ ਬੜੀ, ਉਹ ਐਨੀ ਸ਼ਾਈਨਿੰਗ ਮਾਰੂਗਾ ਨਾ ਤੇਰਾ ਘੋੜਾ ਖੜੇ ਖੜੇ। Vitamin H। ਆਪਾਂ ਵੈਸਟਰਨ ਸੈਡਲ ਲਾਵਾਂਗੇ।
ਨਹੀਂ ਚਲੀ ਜਾਊਗਾ ਇਹ ਤਾਂ। ਇਹ ਬਸ ਉਰੇ ਗੱਠ ਮਾਰ ਕੇ ਇਹਦੇ ਪਾਣੀ ਵਿੱਚ ਕਿੰਨੇ।
ਮੈਂ ਕਹਿੰਦਾ ਪੀਤੀ ਲੋੜ ਨਹੀਂ ਹੈ ਇਹ ਪਾਣ ਦੀ। ਸੈੱਟ ਜੀ ਹੋ ਜੂਗੀ। ਇੱਧਰ ਨੂੰ ਲੈ ਚਲੋ, ਇੱਧਰ। ਪਛਾੜੀ ਕਰ। ਹਾਂ, ਨਹੀਂ, ਅੱਛਾ, ਉਰੇ ਲੰਜਿੰਗ ਦੇ ਦਿੰਦੇ ਆ, ਰੱਸੇ ਪਏ ਆ। ਠੀਕ ਹੈ, ਠੀਕ ਹੈ।
ਚਾਲ ਬਣ ਜਾਂਦੀ ਹੈ ਇੱਦਾਂ ਦੀ।
ਦੱਬ ਨੀਚੇ ਨੂੰ, ਕਿਉਂਕਿ ਤੁਹਾਡਾ ਥੋੜਾ ਜਿਹਾ ਵਜਨ ਹੈਵੀ ਹੈ ਨਾ, ਤਾਂ ਇਸ ਕਰਕੇ ਦੱਬਣੀ ਹੈ, ਫੇਰ ਉੱਪਰ ਬੈਠ ਜਾਣਾ। ਬੂਟ, ਕਦੀ ਬੂਟ ਆ ਨਹੀਂ ਪਾਣੇ। ਆ ਬੂਟ ਚੱਲ ਤੂੰ ਅੱਜ ਪਾ ਲੈ।
ਇਹ ਜੋ ਚੌੜਾ ਕਰਾਂ?
ਨਹੀਂ, ਨਹੀਂ, ਚੌੜਾ ਨਹੀਂ ਹੁੰਦਾ ਇਹ। ਇਹ ਤੁਸੀਂ ਨਾ ਬਾਈ, ਆਹ ਸ਼ੂਜ਼ ਕਦੀ ਨਹੀਂ ਪਾਣੇ ਹੁਣ। ਮੈਂ ਰਾਈਡਿੰਗ ਸ਼ੂਜ਼ ਬਣਵਾਏ ਆ, ਤੁਹਾਨੂੰ ਦਿਖਾਊਂਗਾ ਮੈਂ। ਉਵੇਂ ਦੇ ਕੋਈ ਮੰਗਵਾ ਲੈ। ਆਹ ਬੂਟ ਕਦੀ ਕਾਮਯਾਬੀ ਨਹੀਂ ਹੈ ਇਹ 'ਚ। ਚੱਲ ਫਿਰ ਵੀ ਪਾ ਲੈ ਤੂੰ।
ਕੱਲੇ ਅੱਗੇ ਉਹ ਫਿੰਗਰ ਫਿੰਗਰ।
ਬਸ ਐਂ ਰੱਖ ਲੈ। ਇਹ ਪੈ ਗਏ ਨਾ, ਥੋੜੇ ਪੈ ਗਏ ਨਾ, ਚੱਲ ਚੜ੍ਹ ਜਾ।
ਐ ਫੜ ਲੈ ਇਹਨੂੰ।
ਫੜਦਾ, ਫੜਦਾ, ਬਾਲ ਫੜ ਲੈ, ਲੈ ਕੇ ਨਹੀਂ ਫੜੀ। ਚੱਲ, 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 ਚੱਲ। ਇਹ 'ਚ ਨਾ ਬਸ ਇੰਨੇ ਇੰਨੇ ਬੂਟ, ਕਿਉਂਕਿ ਆਹ ਇਹ 'ਚ ਤਾਂ ਕੰਫਰਟੇਬਲ ਨਹੀਂ ਹੈਗਾ, ਕਿਉਂਕਿ ਜਦ ਤੇਰਾ ਪੈਰ ਨਾ, ਤੂੰ ਜੰਪ ਮਾਰੇਗਾ ਨਾ, ਤੈਨੂੰ ਜੰਪ ਨਹੀਂ ਲਿਆ ਜਾਣਾ। ਖਲਵਾ ਦਵਾਂਗੇ ਉਹ ਬਾਈ ਕੇ।
ਕੋਈ ਨਾ, ਪਹਿਲੇ ਗੇੜਾ ਮਾਰ ਲੈਣ ਦੋ, ਫਿਰ ਦੇਖਦੇ ਹਾਂ। ਅੱਜ ਲਾ ਕੇ ਦੇਖ ਲੂੰਗਾ, ਫਿਰ ਕਦੇ ਹੋਰ ਸੈਟਿੰਗ ਕਰ
ਕਿਉਂਕਿ
ਯੋ ਭੱਜਾ ਇਸ ਟਾਈਮ ਦਾ ਹੈ ਨਾ।
ਨਹੀਂ, ਤੈਂ ਜੰਪ ਲੈਣਾ, ਤੈਂ ਜੰਪ ਲੈਣਾ।
ਜਿਹੜੀ ਇਹ ਸੈਡਲ ਇਹ ਥੋੜਾ ਸਰੀਰ ਮਤਲਬ ਕਿ ਆਪਣਾ ਐਨ ਵਧੀਆ ਰੱਖਣੀ ਪੈਂਦਾ।
ਤੇਰਾ ਬੂਟ ਹੈ ਨਾ, ਇਹ ਜੰਪ ਨਹੀਂ।
ਹਟੀ ਓਏ।
ਹਾਂ, ਇਹ ਸਪੋਰਟ ਸਾਈਜ਼ ਹੈ ਇਹ।
ਤੈਂ ਬੂਟ ਦਿਖਾਣੇ
ਨਾ, ਨਾ, ਮੈਂ ਬਸ ਕਰੀ ਗਈ ਸਾਰਾ ਕੁਛ।
ਪਰ ਛੋਟੀ ਹੈ ਉਹ, ਸੈਡਲ ਛੋਟੀ ਹੈ। ਮੇਰੇ ਵਾਲੀ ਸੈਡਲ ਦੇਖੋ।
ਇਹ ਜਮਾਂ ਨਹੀਂ ਹਿਲਦੀ।
ਉਹੀ ਇੱਕ ਕੈਂਟਰ ਵਾਕ ਟਰੋਟਰ ਰੋਕੀ, ਇੱਕ ਲੱਖ ਰੋਕੀ, ਦੇਖੀ ਰੁਕੂਗਾ ਘੋੜਾ।
ਥੋੜੀ ਝਟਕਾ ਮਾਰ ਰਿਹਾ।
ਝਟਕਾ ਤਾਂ ਮਾਰ ਰਿਹਾ, ਚਾਲ ਵੀ ਨਾ ਇਹਨੂੰ। ਕੱਢਣਾ ਹੈ ਉਹ, ਕੱਢ, ਮੈਂ ਉੱਥੇ ਤੱਕ ਮਾਰ ਕਰ ਲੰਬਾ ਗੇੜਾ। ਐਕਟਿਵਾ ਕੱਢ ਲਾਂ ਮੈਂ।
ਲਿਆ ਐਕਟਿਵਾ ਲਿਆ, ਨਹੀਂ ਮੇਰਾ ਬੁਲਟ ਲਿਆ।
ਨਹੀਂ, ਨਹੀਂ, ਬੁਲਟ ਨਹੀਂ ਲੈਣਾ, ਐਕਟਿਵਾ ਲੈਣਾ। ਐਕਟਿਵਾ ਲਿਆ। ਚੱਲ ਆਇਆ। ਤੁਹਾਡੇ ਨੂੰ ਉਹ ਉੱਥੇ ਤੇ ਲਿਆ ਮੋੜ ਦਾ। ਉਹ ਉੱਥੇ ਤੇ ਦੇਖੀ। ਹਾਂ ਜੀ, ਆਪਾਂ ਘੋੜਾ ਲੈ ਕੇ ਨਿਕਲਣੇ।
ਹਾਂ, ਚਾਲ ਦੂਜੀ ਚੱਲ ਰਿਹਾ ਇਹ ਕੈਂਟਰ, ਕਿਉਂਕਿ ਇਹ ਘੋੜਾ ਰਵਾਰ ਚਾਲ ਨਹੀਂ ਚੱਲਦਾ, ਸਾਡੇ ਘੋੜੇ ਰਵਾਰ ਚਾਲ ਚੱਲਦੇ ਆ। ਤੇ ਜਿੰਨੀ ਚੱਲ ਰਹੇ ਆ, ਵਧੀਆ ਚੱਲ ਰਿਹਾ ਘੋੜਾ। ਬਸ ਤੁਰਨਾ ਨਵਾਂ ਨਵਾਂ, ਤੁਹਾਨੂੰ ਪਤਾ ਬਛੇਰਾ ਹੈ, ਤੁਰਨਾ ਇਹਨੂੰ ਘੱਟ ਆਂਦਾ ਜਿੰਨਾ ਹੈ। ਉਹਦੇ ਉੱਪਰ ਸਵਾਰ ਦੇਖੋ ਕਿੰਨਾ ਉੱਠ ਰਿਹਾ, ਉੱਪਰ ਜੰਪ ਮਾਰ ਰਿਹਾ। क्या कर रहा है वो? ਆਇਆ, ਆਇਆ। ਚੱਲ, ਚੱਲ, ਚੱਲ।
ਅੱਗੇ ਮਾਰੇ ਖੇਤ, ਅੱਗੇ ਮਾਰੇ ਖੇਤ ਵੀ ਉੱਧਰ ਨੂੰ ਲੈ ਚਲਾ।
ਚੱਲ, ਚੱਲ ਪੁੱਤ, ਚੱਲ, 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 ਚੱਲ। ਚੱਲ ਉਧਰ, ਚੱਲ ਉਧਰ, ਚੱਲ, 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 ਚੱਲ।
ਤੰਗ ਨਾ ਕਰੋ ਇਹਨੂੰ।
ਚੱਲ।
ਜਾਣ ਦੋ, ਬੁਲਟ ਨੂੰ ਜਾਣ ਦੋ, ਡਰ ਰਿਹਾ।
ਆਇਆ, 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 ਆਇਆ। ਆਣ ਦੇ ਨੂੰ, ਆਣ। ਚੱਲ, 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 ਆਇਆ, ਆਇਆ, ਆਇਆ। ਪਿੱਛੇ ਆ ਜਾਓਗੇ। ਚੱਲ, ਚੱਲ, ਚੱਲ।
ਚੱਲ, ਚੱਲ, ਚੱਲ। ਦੇਖ, ਇੱਧਰ ਨੂੰ ਰਹਿੰਦਾ ਨਾ ਜ਼ਿਆਦਾ।
ਇਹਨੂੰ ਪਤਾ ਨਹੀਂ ਨਾ ਹਜੇ ਘੋੜੇ ਨੂੰ। ਆਪਾਂ ਸਵਾਰ ਲਾਣਾ ਪੈਣਾ ਹੈ ਕੋਈ। ਕੋੜੀ ਕਰਕੇ ਕਰ ਰਿਹਾ ਇਹ, ਕੋੜੀ ਕਰਕੇ ਮੁੜ ਰਿਹਾ ਇੱਧਰ ਨੂੰ। ਸੱਟ ਨਾ ਖਾ ਲਈਂ ਪ੍ਰੀਤੀ, ਸੱਟ ਨਾ ਖਾ ਲਈਂ। ਚੱਲ, ਖੜ ਜਾ, ਖੜ ਜਾ, ਖੜ ਜਾ। ਲੈ ਫੜੀਂ ਗਨੀ, ਗਨੀ ਫੜੀਂ।
ਐਂ ਕਰ, ਗਨੀ ਐਕਟਿਵਾ ਲੈ।
ਠੀਕ ਹੈ।
ਬੰਦ ਕਰ ਦੇ ਗਨੀ।
ਇਹ ਨਾ ਬਾਈ ਥੋੜਾ ਘੋੜਾ ਤੰਗ ਕਰ ਰਿਹਾ, ਕਿਉਂਕਿ ਨਾ ਇੱਧਰ ਕੋਈ ਘੋੜੀ ਘੂੜੀ ਰਹਿੰਦੀ ਹੈ, ਉੱਧਰ ਨੂੰ ਮੂੰਹ ਕਰਦਾ, ਇਸ ਕਰਕੇ ਆਪਾਂ ਅੱਗੇ ਜਾ ਕੇ ਬੈਠਾਂਗੇ ਘੋੜੇ ਤੇ। ਇਸ ਟਾਈਮ ਕਾਹਨੂੰ ਕਿਸੇ ਦਾ ਨੁਕਸਾਨ ਨਾ ਕਰ ਦੇਵੇ, ਇਸ ਕਰਕੇ ਆਪਾਂ ਅੱਗੇ ਜਾ ਕੇ ਬੈਠਦੇ ਹਾਂ। ਚਲੋ ਅੱਗੇ ਜਾ ਕੇ ਆਪਾਂ ਬੈਠਦੇ ਹਾਂ, ਫੇਰ ਦੇਖਿਓ ਘੋੜੇ ਦੀ ਚਾਲ। ਇਹ ਆਪਾਂ ਨਦੀ 'ਚ ਆ ਗਏ, ਨਦੀ 'ਚ। ਹੁਣ ਆਪਾਂ ਦੇਖਿਓ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਰਾਈਡਿੰਗ। ਕਮੈਤ ਰੰਗ ਸੋਹਣਾ ਤਾਂ ਬਹੁਤ ਲੱਗਦਾ, ਇਹ ਰਾਇਲ ਰੂਇਲ ਕਲਰ ਹੁੰਦਾ, ਪਰ ਹੈ ਵੀ ਵਧੀਆ ਹੈ। ਕਮੈਤ ਰੰਗ ਵੀ ਜੱਚਦਾ ਬਹੁਤ ਹੈ। ਜੇ ਚਮਕਾ ਹੋਵੇ ਤਾਂ ਘੋੜਾ ਲਿਸ਼ਾਂ ਮਾਰਦਾ, ਠਾਠਾਂ ਮਾਰਦਾ। ਆਹ ਦੇਖੋ ਜੀ ਭਰਾ, ਆਪਾਂ ਆਏ ਨਦੀ 'ਚ। ਆਹ ਦੇਖ ਭਾਈ ਲਾਡੀ ਜੱਸੂ ਭਾਈ, ਦੇਖੋ ਕਿੰਨਾ ਸੋਹਣਾ ਨਠਾਣੇ ਵਾਲਾ ਘੋੜਾ ਦੇਖੋ ਜੀ। ਉਰੇ ਆਪਣੇ ਘੋੜੇ, ਆਪਣੇ ਉਰੇ ਨਵੇਂ ਨਵੇਂ ਮੁੰਡੇ ਵੀ ਸਵਾਰ ਜਿਹੜੇ ਗਿਰ ਕੇ ਕੋਈ ਫਰਕ ਨਹੀਂ ਪੈਂਦਾ, ਰੇਤਾ ਹੈ ਬਹੁਤ ਜ਼ਿਆਦਾ, ਭੁੱਬਲ ਬਣੀ ਹੋਈ।
ਦੱਸਿਆ ਤਾਂ ਹੈ ਤਾਂ ਕੱਲ ਪਰਸੋਂ ਸਾਰਿਆਂ ਨੂੰ।
ਅੱਛਾ, ਤਾਂ ਮੈਨੂੰ ਵਧੀਆ ਲੱਗੀ ਇਹ ਜਗ੍ਹਾ, ਬਹੁਤ ਵਧੀਆ ਲੱਗੀ। ਆਪਾਂ ਨੇ ਵੀ ਚੱਪਲਾਂ ਤਾਰਤੀਆਂ, ਨੰਗੇ ਪੈਰ ਹੋ ਗਏ ਆਪਾਂ ਵੀ। ਉਹ ਦੇਖੋ ਜੀ ਕਿੰਨਾ ਸੋਹਣਾ ਹੈ। ਚਲੋ ਬੈਠੋ ਜੀ ਜਨਾਬ, ਮੈਂ ਫੜਦਾ, 1 ਮਿੰਟ ਖੜ ਜਾਓ। ਲੈ ਚੱਲ ਚੜ੍ਹ।
ਲੱਭਾ ਪੈਰ। ਖੜ ਜਾ, ਖੜ। ਲਓ ਜੀ।
ਇਹ ਮਿੱਟੀ ਤਾਂ ਬੜੀ ਸੋਹਣੀ ਹੈ।
ਇਹ ਭੁੱਬਲ ਹੈ, ਭੁੱਬਲ। ਲੈ।
खतरनाक है, उस दिन मेरा बुलेट बहुत सौखा निकला।
ਪਰ ਬਾਬੇ ਘੋੜੇ ਕਾ ਜ਼ੋਰ ਬਹੁਤ ਲੱਗੂਗਾ ਇਹਦਾ।
ਦੇਖਿਓ। ਪੂਰਾ ਭਜਾਇਆ ਹੋਰ।
ਹਾਂ, ਨਾ ਠੀਕ ਹੈ, ਠੀਕ ਹੈ, ਠੀਕ।
ਉਰਾ ਤਾਂ ਬਹੁਤ ਭੱਜਿਆ ਹੈ।
ਹਾਂ ਨਾ, ਬਹੁਤ ਸੋਹਣਾ ਹੈ, ਬਹੁਤ ਸੋਹਣੀ ਮਿੱਟੀ ਹੈ। ਦੇਖੋ ਜੀ, ਇਹਦੇ ਵਰਗੀ ਦੱਸੋ ਕਿਆ ਚੀਜ਼ ਚਾਹੀਦੀ।
ਚੱਪਲਾਂ ਖੋਲ ਕੇ ਸਵਾਦ ਆ।
ਹਾਂ ਬਾਬੇ ਯਾਰ, ਮੈਂ ਤਾਂ ਬੜਾ ਮਜ਼ਾ।
ਨਾ, ਪੱਥਰ ਵੀ ਨਹੀਂ ਹੈ।
ਅੱਛਾ, ਉਰੇ ਥਾਰ ਵੀ ਲਿਆ ਸਕਾਂ ਆਪਾਂ?
ਹਾਂ, ਲਿਆ।
ਫਸ ਜੂਗੀ।
ਵਧੀਆ ਨਾ, ਨਹੀਂ ਫਸਦੀ। ਹਾਂ? ਮੈਂ ਬਾੜੀ ਵੀ ਆਪਣੀ।
4x4?
ਹਾਂ, 4x4।
ਚੱਲ ਮੈਂ ਲਿਆਉਂਗਾ ਕਿਤੇ ਨਹੀਂ।
ਮੈਂ ਥਾਰ ਬਾੜੀ ਵੀ ਯਾਰ।
ਯਾਰ ਬਹੁਤ ਸੋਹਣਾ, ਮੈਂ ਤਾਂ ਅੱਜ ਦੇਖ ਹਾਂ।
ਫੋਰਚੂਨਰ ਭਾਰੀ ਹੁੰਦੀ ਹੈ ਨਾ। ਉਹ ਗੜ ਜਾਵਾ।
ਨਹੀਂ ਯਾਰ, ਬਹੁਤ ਸੋਹਣੇ, ਮੈਂ ਤਾਂ ਅੱਜ ਦੇਖਿਆ ਯਾਰ, ਬਹੁਤ ਵਧੀਆ।
ਸੋਹਣਾ। ਉਰੇ ਨੂੰ ਸਕੇਤਰੀ ਵਾਲਾ ਚੱਲ ਜਾਣਾ ਸਿੱਧਾ ਨਦੀ।
ਅੱਛਾ, ਤੁਹਾਡੀ ਜ਼ਮੀਨ ਕਿਹੜੀ ਹੈ ਵੀਰੇ?
ਆਪਣੀ ਇੱਧਰ ਅੰਦਰ।
ਉਹ ਹਾਂ, ਮੈਂ ਉੱਪਰ ਗਿਆ ਵਾ ਜਿੱਥੇ ਉਹ ਨਹੀਂ ਬਣਿਆ ਉੱਪਰ ਫਾਰਮ?
ਹਾਂ,
ਮੈਂ ਉੱਥੇ ਗਿਆ ਤਾ, ਹਾਂ। ਆ ਗਿਆ ਬਾਈ ਆਪਣਾ ਪ੍ਰੀਤੀ। ਮੈਂ ਕਹਿ ਰਿਹਾ ਸਪੱਟਾ ਦੌੜ ਵਾਸਤੇ ਬੈਸਟ।
ਪਰ ਉਹ ਫਿਰ ਬੰਦੇ ਨਾ ਕਰਨ ਲੱਗ ਗਏ ਮੈਨੂੰ।
ਕਿਆ ਕਰ?
ਕਹਿੰਦੇ ਉਹ ਪੈਰ ਗੜਾ ਘੋੜੇ ਕੇ।
ਗੜਾ, ਉਹ ਤਾਂ ਜ਼ੋਰ ਲੱਗਦਾ ਵੀਰ ਘੋੜੇ ਦਾ।
ਖਰਾਬ ਕੁਛ ਹੋ ਨਾ ਜਾਵੇ।
ਖਰਾਬ ਖਰੂਬ ਕੁਛ ਨਹੀਂ ਹੁੰਦਾ।
ਟੁੱਟ ਜਾਵਾ ਪੈਰ ਪੈ ਏਦਾਂ। ਨਹੀਂ। ਲੜਕਾ ਹੈ ਜਿਹੜਾ।
ਨਹੀਂ ਬਾਬੇ ਜੀ, ਜ਼ੋਰ ਲੱਗਦਾ ਘੋੜੇ ਦਾ ਬਹੁਤ ਯਾਰ। ਅੱਧਾ ਪੈਰ ਨੀਚੇ ਬੈਠ ਰਿਹਾ ਘੋੜੇ ਦਾ ਪੱਟਣਾ। ਉਰੇ ਤੂੰ ਦੌੜਨਾ ਦੇਖੀਂ ਤੈਂ ਹਲਕਾ ਹੋ ਜਾਣਾ, ਕਿਉਂਕਿ ਇਹ ਮਿੱਟੀ ਬਹੁਤ ਜ਼ਿਆਦਾ ਉਹ ਹੈ ਨਾ। ਗਰਮੀ ਨਿਕਲ ਗਈ ਘੋੜੇ ਕੀ ਦੋ। ਨਾ ਨਾ, ਤੂੰ ਬੈਠ, ਕੋਈ ਨਾ, ਤੂੰ ਮਾਰ ਗੇੜਾ। ਅੱਡੀ ਲਾਣ ਦੀ ਲੋੜ ਨਹੀਂ ਘੋੜੇ ਦੇ, ਪਰਾਂ ਨੂੰ ਲੈ ਜਾ, ਕੋਈ ਚੱਕਰ ਨਹੀਂ।
ਹਾਂ, ਉਧਰ ਹੀ ਵਧੀਆ ਚਲਾ। ਇਹ ਸਾਰਾ ਉਧਰ ਵੀ ਏਦਾਂ ਹੀ ਆ ਸਾਰਾ।
ਹਾਂ। ਘੋੜਾ ਤਾਂ ਸੀਲ ਹੈ, ਘੋੜਾ ਸੀਲ ਹੈ, ਉਹ ਘੋੜਾ ਸੀਲ ਹੈ। ਲੈ ਵੀਰ ਬੈਠ ਤੂੰ ਵੀ, ਬਿਠਾ ਬਾਈ ਨੂੰ, ਉੱਪਰ ਖਾ ਦੱਬ। ਆ ਬੈਠ ਰਿਹਾ ਭਾਈ ਜਿਹਦਾ ਭਰਾ ਦਾ ਘੋੜਾ ਹੈ। ਇਹਨੂੰ ਨਾ ਭਰਾ ਨੂੰ ਨਾ ਥੋੜਾ ਜਿਹਾ ਬੈਠਣਾ ਦੱਸ ਇਹਨੂੰ ਕਿਸ ਤਰ੍ਹਾਂ। ਬਾਈ ਤੂੰ ਜੰਪ ਲੈਂਦਾ, ਜੰਪ ਨਾ ਲੈ ਕਰ ਸਰੀਰ ਦਾ ਆਪਣੇ ਨਾ, ਪੈਰ ਜ਼ਿਆਦਾ ਅੱਗੇ ਕਰ ਲੈ ਤੇ। ਦੇਖਿਆ ਪਤਾ ਕਿਆ ਕਰੇਗਾ? ਹਾਂ, ਏਦਾਂ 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 ਕਰਿਆ ਕਰ, ਏਦਾਂ ਏਦਾਂ। ਜੇ ਘੋੜਾ ਜਿਸ ਤਰ੍ਹਾਂ ਆਪਣਾ ਉਹ ਮਾਰ ਰਿਹਾ ਨਾ, ਪਿੱਠ ਮਾਰ ਰਿਹਾ ਨਾ, ਉਹ ਆਪਣੇ ਜੰਪ ਲੈ ਕਰ। ਪ੍ਰੀਤੀ ਸਮਝਾ ਯਾਰ।
ਇਹ ਪੰਜਿਆਂ ਕੇ ਉੱਪਰ ਖੜੇ ਹੋ ਕੇ ਨਾ, ਇਹ ਚੀਜ਼ਾਂ ਕੇ ਉੱਪਰ, ਇਹ ਆਪਣੇ ਐ ਚੱਕਣੇ ਥੋੜੇ ਜਿਹੇ। ਸਿੱਖ ਜੂਗਾ ਕੋਈ ਨਹੀਂ।
ਹੌਲੀ ਹੌਲੀ ਸਿੱਖ ਜੂਗਾ। ਤੈਨੂੰ ਵੀਰ ਘੋੜੇ ਦਾ ਦੱਸ, ਤੈਨੂੰ ਕਿਆ ਲੱਗਿਆ ਤੈਨੂੰ ਘੋੜੇ 'ਚ?
ਠੀਕ ਹੈ ਬਾਈ, ਹਲੇ ਇੰਪਰੂਵਮੈਂਟ ਹੋ ਗਈ ਬਾਈ ਹਲੇ।
ਨਹੀਂ, ਉਹ ਐ ਵੀ ਹਾਂ, ਚੱਲ ਥੋੜਾ ਬਹੁਤਾ ਚਲਾ ਕੇ, ਜਿਸ ਤਰ੍ਹਾਂ 5-7 ਦਿਨ 'ਚ ਤੈਂ ਲਾ।
ਚਾਲ ਵੀ ਤੋੜਦਾ ਏ, ਊਂ ਸਿੱਖ ਜੂਗਾ। ਹਲੇ ਕੋਈ ਚਾਲ ਇਹਦੇ ਵਿੱਚ।
ਚਾਲ ਹੈ ਨਹੀਂ ਘੋੜੇ ਮਾ, ਮੈਂ ਦੇਖ ਲਿਆ। ਘੋੜਾ ਪਿੱਠ ਮਾਰ ਰਿਹਾ ਉੱਪਰ। ਇਹ ਤੇ ਤਾਂ 15-20 ਦਿਨ ਲੱਗਣੇ ਆ ਇਹਦੇ ਘੋੜੇ ਦੇ। ਮਤਲਬ ਇਹਦਾ ਸਵਾਰ ਆਵੇ ਨਾ ਕੋਈ, ਆਪਾਂ ਤਾਂ ਚੱਲ ਕਰ ਲੂੰਗੇ ਲੋਟ ਇਹਨੂੰ, ਪਰ ਸਾਨੂੰ ਟਾਈਮ ਲੱਗਣਾ। ਆ ਦੇਖ ਬਾਈ ਨਠਾ ਰਿਹਾ ਜਿਸ ਤਰ੍ਹਾਂ, ਦੇਖ ਕਿਸ ਤਰ੍ਹਾਂ ਇੰਨਾ ਵਧੀਆ ਨਠਾ ਰਿਹਾ, ਦੇਖ।
ਬਾਬਾ ਜੀ, ਘੋੜੇ ਦਾ ਦਮ ਟੁੱਟ ਰਿਹਾ ਕਿਉਂਕਿ ਰੇਤਾ। ਘੋੜੇ ਦਾ ਨਾ ਬਾਬੇ ਦਮ ਟੁੱਟ ਰਿਹਾ ਰੇਤਾ, ਠੀਕ ਹੈ, ਕਿਉਂਕਿ ਉਹਦਾ ਜ਼ੋਰ ਲੱਗਦਾ। ਪਰ ਹੈ ਵੀ ਬਾਈ, ਘੋੜਾ ਤਾਂ ਸੀਲ ਹੈ ਬਾਈ ਤੇਰਾ।
ਚੱਲ ਪੁੱਤ, ਚੱਲ, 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 ਚੱਲ। ਇੱਧਰ ਨੂੰ ਮੁੜੂਗਾ ਨਾ ਘਰਾਂ ਨੂੰ ਜਾਣੇ ਵਾਸਤੇ।
ਚੱਲ, ਚੱਲ ਪੁੱਤ, ਚੱਲ, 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 ਚੱਲ,
ਚੱਲ। ਲਗਾਮ ਜੀ ਐ ਮਾਰਨੀ ਪਵਾ।
ਘਰਾਂ ਨੂੰ ਜਾ ਰਿਹਾ। ਚਲੋ ਜੀ, ਬਹੁਤ ਵਧੀਆ ਘੋੜਾ ਜੀ, ਬਹੁਤ ਵਧੀਆ ਲੱਗਿਆ ਘੋੜਾ, ਬਹੁਤ ਸੋਹਣਾ ਘੋੜਾ, ਸਾਊ ਘੋੜਾ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜਿਹੜੇ ਮੇਰੇ ਵੀਰ ਚੈਨਲ ਦੇਖ ਰਹੇ ਨੇ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੱਬ ਕੇ ਮੇਰੀ ਵੀਡੀਓ ਨੂੰ ਨੋਟੀਫਿਕੇਸ਼ਨ ਪਾਓ। ਅਗਲੀ ਵੀਡੀਓ 'ਚ ਮਿਲਦੇ ਆ। ਜੇ ਤੁਹਾਨੂੰ ਵਿਊ ਵਧੀਆ ਲੱਗਿਆ ਇੱਥੇ ਦਾ, ਜਿਵੇਂ ਆਹ ਰੇਤੇ 'ਚ ਆਪਾਂ ਨੂੰ ਤਾਂ ਉਰੇ ਫੀਲਿੰਗ ਦੁਬਈ, ਆਪਣੀ ਇੱਥੇ ਦੀ ਫੀਲਿੰਗ ਤਾਂ ਆਪਾਂ ਨੂੰ ਉਹਦੀ ਆ ਰਹੀ ਹੈ, ਗੋਆ ਦੀ ਫੀਲਿੰਗ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਕਮੈਂਟ 'ਚ ਮੈਨੂੰ ਕਮੈਂਟ ਕਰਿਓ। ਫਿਰ ਉਹ ਤੋਂ ਬਾਅਦ ਅਸੀਂ ਆਪਣੀ ਘੋੜੀਆਂ ਲਿਆਵਾਂਗੇ, ਛੇ, ਜਿੰਨੀ ਵੀ ਪੰਜ ਛੇ ਘੋੜੀਆਂ ਲਿਆਵਾਂਗੇ ਤੇ ਆਪਾਂ ਉਰੇ ਵੀਡੀਓ ਵੀ ਬਣਾਵਾਂਗੇ ਤੇ ਤੁਹਾਨੂੰ ਵਿਊ ਵੀ ਦਿਖਾਵਾਂਗੇ। ਇਹ ਤਾਂ ਆਪਾਂ ਛੋਟਾ ਜਿਹਾ ਆਪਾਂ ਨੇ ਉਹ ਦਿਖਾਇਆ, ਬਹੁਤ ਲੰਬਾ ਹੈ ਪਿੱਛੇ ਤੱਕ। ਆਪਾਂ ਇੱਥੇ ਥਾਰ ਵੀ ਵਾੜਾਂਗੇ, 4x4 ਗੱਡੀਆਂ ਵੀ ਲਿਆਵਾਂਗੇ, ਪਜੈਰੋ ਵੀ ਲਿਆਵਾਂਗੇ ਤੇ ਆਪਣਾ ਦੋਏ ਥਾਰਾਂ ਲਿਆਵਾਂਗੇ। ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਅੱਗੇ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।